ਰਾਜਾ ਸੰਸੀ ਪਿੰਡ ਬੋਪਾ ਰਾਏ ਦੇ ਵਿੱਚ, ਜਿੱਥੇ ਇੱਕ ਪਿਤਾ ਵੱਲੋਂ ਆਪਣੀ ਧੀ ਦਾ ਕਤਲ ਕੀਤਾ ਤਾਂ ਨਾਲ ਉਸ ਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਗਿਆ ਸੀ। ਅਸੀਂ ਉਸ ਲੋਕੇਸ਼ਨ ਦੇ ਉੱਤੇ, ਉਸ ਘਰ ਦੇ ਅ, ਵਿੱਚ ਮੌਜੂਦ ਹੈ ਜਿੱਥੇ ਜਿਹੜੀ ਪੂਰੀ ਘਟਨਾ ਵਾਪਰੀ ਸੀ। ਇਹ ਘਰ ਹੈ। ਤਾਂ ਬੜੀ ਵੱਡੀ ਘਟਨਾ ਸੀ, ਪਰਿਵਾਰ ਕਿਤੇ ਨਾ ਕਿਤੇ ਅ, ਅ, ਅਸੀਂ ਕਹਿ ਸਕਦੇ ਕਿ ਤਬਾਹ ਹੋ ਗਿਆ। ਪਿਤਾ ਜਿਹੜੇ ਨੇ ਜੇਲ੍ਹ ਚਲੇ ਗਏ, ਧੀ ਦੀ ਮੌਤ ਹੋ ਗਈ ਆ, ਤਾਂ ਪਰਿਵਾਰ ਬਿਖਰ ਗਿਆ। ਇਹ ਉਹ ਨਿਸ਼ਾਨ ਜਿਹੜੇ ਤੁਸੀਂ ਦੇਖਦੇ ਪਏ ਜੀ, ਜਿਸ ਤਰੀਕੇ ਨਾਲ ਪੁਲਿਸ ਨੇ ਜਿਹੜੇ ਨਿਸ਼ਾਨ ਬਣਾਏ ਸਨ, ਇਹ ਉਹ ਨਿਸ਼ਾਨ ਨੇ। ਜਿਸ ਤਰੀਕੇ ਦੇ ਨਾਲ ਇਹ ਜਿਹੜੀ ਘਟਨਾ ਵਾਪਰੀ ਸੀ, ਸਵਾਲਾਂ ਦੇ ਘੇਰੇ ਦੇ ਵਿੱਚ ਸੀ। ਆਖਿਰਕਾਰ ਕਿਉਂ ਐਡਾ ਵੱਡਾ ਕਦਮ ਚੁੱਕਣਾ ਪਿਆ, ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਪਏ ਨੇ। ਪਿੰਡ ਦੇ ਮੋਹਤਵਾਰ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ, ਪਰਿਵਾਰ ਵੀ ਅਚਾਨਕ ਹੀ ਜਦੋਂ ਇੱਥੇ ਪਹੁੰਚੇ ਅਸੀਂ ਤਾਂ ਪਰਿਵਾਰ ਵੀ ਇੱਥੇ ਪਹੁੰਚਿਆ। ਤਾਂ ਹੁਣ ਉਹਨਾਂ ਦੇ ਕੁਝ ਡਾਕੂਮੈਂਟ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ। ਫਿਲਹਾਲ ਇਹ ਤਸਵੀਰ ਜਿਹੜੀ ਕਿਤੇ ਨਾ ਕਿਤੇ ਇਹ ਦੱਸਦੀ ਹੈ ਕਿ ਕਿਸ ਤਰੀਕੇ ਦੇ ਨਾਲ ਘਟਨਾ ਵਾਪਰੀ ਹੈ। ਪਿਤਾ ਨੇ ਐਡਾ ਖੌਫਨਾਕ ਕਦਮ ਚੁੱਕਿਆ, ਆਪਣੀ ਵੀ ਜ਼ਿੰਦਗੀ ਕਿਤੇ ਨਾ ਕਿਤੇ ਖਰਾਬ ਹੋਈ ਤੇ ਪਰਿਵਾਰ ਦੀ ਵੀ ਹੋਈ ਹੈ। ਪਰਿਵਾਰ ਹੁਣ ਬਿਖਰ ਚੁੱਕਿਆ। ਫਿਲਹਾਲ ਦੀ ਘੜੀ ਪੁਲਿਸ ਵੱਲੋਂ ਹੁਣ ਅਗਲੀ ਜਾਂਚ ਕੀ ਕੀਤੀ ਜਾਂਦੀ ਹੈ, ਦੇਖਣ ਵਾਲੀ ਗੱਲ ਹੋਏਗੀ। ਤੇ ਲੜਕੀ ਦੇ ਮਾਤਾ ਜੀ ਮੌਜੂਦ ਨੇ ਤੇ ਨਾਲ ਦੇ ਨਾਲ ਪਿੰਡ ਦੇ ਸਰਪੰਚ ਮੋਹਤਵਾਰ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਪੁਲਿਸ ਵੱਲੋਂ ਆਪਣੇ ਤਰੀਕੇ ਨਾਲ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ। ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਬੜੀ ਵੱਡੀ ਬੜਾ ਵੱਡਾ ਇੱਕ ਘਾਟਾ ਪੈ ਗਿਆ, ਧੀ ਵੀ ਚਲੀ ਗਈ, ਤੁਹਾਡੇ ਪਤੀ ਵੀ ਚਲੇ ਗਏ, ਹੋਇਆ ਕੀ ਸੀ ਥੋੜਾ ਦੱਸ ਦਿਓ।
ਏਦਾਂ ਤਿੰਨ ਸਾਲ ਹੋ ਗਏ ਅਸੀਂ ਡੱਕਦੇ ਆਂ ਵੀ ਤੇਰਾ ਵਿਆਹ ਕਰ ਦਿੰਨੇ, ਅਸੀਂ ਦੋ ਡੰਗਰ ਵੇਚ ਦਿੰਨੇ ਆ।
ਅੱਛਾ, ਕੁੜੀ ਨੂੰ ਕਿਹਾ?
ਕੁੜੀ ਨੂੰ ਕਿਹਾ ਤਾਂ ਮੰਨਦੀ ਨਹੀਂ। ਅਸੀਂ ਕਿਹਾ ਮੁੰਡਾ ਵਿਖਾ ਪਹਿਲਾਂ ਤੂੰ ਦਾ ਮਾਂ ਪਿਓ ਸਾਦਾ।
ਅੱਛਾ, ਫਿਰ ਨਹੀਂ ਵਿਖਾਇਆ?
ਮੁੰਡੇ ਦਾ ਮਾਂ ਪਿਓ ਨਹੀਂ ਸੀ ਮੰਨਦਾ।
ਅੱਛਾ, ਮੁੰਡੇ ਦਾ ਮਾਪਿਓ ਮੰਨਦਾ ਨਹੀਂ ਸੀ?
ਮੰਨਦਾ ਨਹੀਂ ਸੀ, ਹਾਂ।
ਕਾਰਨ ਕਿਉਂ ਨਹੀਂ ਸੀ ਮੰਨਦਾ?
ਕੀ ਪਤਾ ਕਿਉਂ ਨਹੀਂ, ਜੱਟ ਹੀ।
ਅੱਛਾ, ਜੱਟ ਸੀ, ਉਹ ਤਾਂ ਮੰਨਦੇ ਨਹੀਂ ਸੀ।
ਹਾਂਜੀ, ਅਸੀਂ ਮਜਬੀ ਸਿੰਘ ਹਾਂ।
ਹਾਂ ਹਾਂ ਅੱਛਾ ਮਾਤਾ ਜੀ, ਤੁਸੀਂ ਕੁੜੀ ਨੂੰ ਕਿੰਨੀ ਵਾਰੀ ਸਮਝਾ ਦਿੱਤਾ ਸੀ ਕਿ ਨਾ ਕਰ?
ਬੜੀ ਵਾਰ ਸਮਝਾਤਾ ਸੀ। ਇਹਦਾ ਜਨਮ ਦਿਨ ਹੀ ਤੇ ਹੋ ਗਏ ਪੰਜ ਛੇ ਮਹੀਨੇ, ਮੈਨੂੰ ਤਰੀਕ ਤਰੂਕ ਦਾ ਨਹੀਂ ਖਿਆਲ ਹੈਗਾ।
ਹੂੰ
ਉਦੋਂ ਵੀ ਮੁੰਡਾ ਕੇਕ ਲੈਣ ਗਿਆ, ਮੈਂ ਮੁੰਡੇ ਨੂੰ ਮਗਰੋਂ ਮਨਾ ਕਰਤਾ। ਮੈਂ ਕਿਹਾ ਕੁੜੀ ਨੇ ਇਦਾਂ ਕੀਤੀ ਆ, ਤੇ ਮੈਂ ਕਿਹਾ ਕੇਕ ਰਹਿਣ ਦੇ, ਘਰੇ ਹੀ ਆ ਜਾਂਦਾ ਸੀ ਮੁੰਡਾ।
ਘਰੇ ਆਪੇ ਆ ਜਾਂਦਾ?
ਆ ਜਾਂਦਾ ਸੀ।
ਇਹੋ ਘਰ ਸੀ ਇੱਥੇ?
ਘਰੇ, ਹਾਂਜੀ, ਇੱਥੇ ਹੀ ਘਰ ਆ।
ਹੂੰ।
ਗੁੜੀਆ ਤੁਰਦੀ ਨਹੀਂ ਆ, ਮੈਂ ਕੰਮ ਕਰਨ ਚਲ ਜਾਂਦੀ ਡੇਰੇ ਤੇ।
ਕਿੰਨੇ ਪ- ਬੱਚੇ ਤੁਹਾਡੇ?
ਤਿੰਨ, ਚਾਰ ਆ ਅੱਧਾ ਤੇ ਕੁੜੀਆ ਇੱਕ ਵਿਆਹੀ ਆ।
ਇੱਕ ਗੁੜੀਆ ਬਈ, ਚਾਰ ਗੁੜੀਆਂ ਹੀ ਨੇ ਬਸ। ਬੇਟਾ?
ਤੁਰਦੀ ਨਹੀਂ। ਬੇਟਾ ਹੈਗਾ ਇੱਕ, ਤਿੰਨ।
ਉਹ ਵੱਡਾ ਜਾਂ ਛੋਟਾ?
ਛੋਟਾ ਹੈ।
ਅੱਛਾ, ਅ, ਜਿਨ੍ਹਾਂ ਦੇ ਵੱਲੋਂ ਅ, ਤੁਹਾਡੇ ਪਤੀ, ਜਿਹੜੀ ਤੁਹਾਡੇ ਪਤੀ ਨੇ, ਉਹ ਕੀ ਕਰਦੇ ਕੀ?
ਕੁੜੀ ਤੋਂ ਵੱਡਾ ਹੀ ਇਹ ਤੋਂ।
ਸਮਝ ਗਿਆ, ਕ- ਕਰਦੇ ਕੀ ਸੀ ਤੁਹਾਡੇ ਪਤੀ?
ਉਹ ਡੰਗਰ ਮੱਛੇ, ਅਸੀਂ ਦੋਵੇਂ ਜੀ ਸਾਂਭਦੇ।
ਮੈਂ ਦੇਖਿਆ ਉਹਨਾਂ ਨੇ ਭੰਗਵੇਂ ਕੱਪੜੇ ਪਾਏ ਹੋਏ ਆ, ਕੀ ਸੇਵਾ ਸੁਵਾ ਵੀ ਕਰਦੇ ਸੀ?
ਪਹਿਲੋਂ ਕਰਦੇ, ਹੁਣ ਨਹੀਂ ਕਰਦੇ।
ਹੁਣ ਸੇਵਾ ਨਹੀਂ ਸੀ ਕਰਦੇ, ਹੁਣ ਸਿਰਫ ਇਸ ਤਰ੍ਹਾਂ ਹੀ ਹੈ।
ਹਾਂਜੀ।
ਮਾਤਾ ਜੀ, ਬੜਾ ਵੱਡਾ ਘਾਟਾ ਪੈ ਗਿਆ, ਤੁਹਾਡਾ ਪਰਿਵਾਰ ਬਿਖਰ ਗਿਆ, ਪਤੀ ਦੇ ਸਿਰ ਤੇ ਉੱਤੇ ਸਾਰਾ ਕੁਝ ਹੁੰਦਾ ਹੈ, ਉਹ ਚਲੇ ਗਏ, ਬੇਟੀ ਦੀ ਮੌਤ ਹੋ ਗਈ ਹੈ। ਕਿਤਨਾ ਹੈ ਸਦਮਾ ਕਹਿਣਗੇ ਕਿ ਪਿਤਾ ਨੇ ਪਿਤਾ ਦਾ ਖੂਨ ਖੋਲਿਆ ਤੇ ਉਹਨੇ ਹਰਕਤ ਨੂੰ ਅੰਜਾਮ ਦਿੱਤਾ ਹੋਣਾ ਹੈ। ਅ, ਪਿਤਾ ਦਾ ਖੂਨ ਖੋਲਦਾ ਵੀ ਹੈ ਜਦੋਂ ਬੇਟੀ ਇਸ ਤਰੀਕੇ ਦੀ ਅ, ਇਸ ਤਰੀਕੇ ਦਾ ਕਦਮ ਚੁੱਕਦੀ ਹੈ। ਪਰ ਸਵਾਲ ਇੱਥੇ ਇਹ ਖੜੇ ਹੁੰਦੇ ਆ ਕਿ ਜੇਕਰ ਅਸੀਂ ਕਿਸੇ ਨੂੰ ਮੌਤ ਦੇ ਘਾਟ ਹੀ ਉਤਾਰ ਦਿੰਨੇ ਆ ਤਾਂ ਫਿਰ ਸਜ਼ਾ ਸਾਨੂੰ ਵੀ ਮਿਲਦੀ ਹੈ, ਜ਼ਿੰਦਗੀ ਸਾਡੀ ਵੀ ਖਰਾਬ ਹੁੰਦੀ ਹੈ। ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਬਚਾਉਣਾ ਤਾਂ ਆਪਣੇ ਗੁੱਸੇ ਤੇ ਕਾਬੂ ਰੱਖਣਾ ਪਏਗਾ। ਪਿਤਾ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਪਿੰਡ।